ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਦਿਨ ਗੁਰੂ ਅੰਗਦ ਦੇਵ ਜੀ ਕਹਿਣ ਲੱਗੇ ਕਿ ਸਾਡਾ ਅੰਤ ਦਾ ਸਮਾਂ ਨੇੜੇ ਆਇਆ ਹੈ ਤੇ ਅਸੀਂ ਹੁਣ ਜ਼ਰੂਰ ਇਸ ਸੰਸਾਰ ਨੂੰ ਤਿਆਗ ਦੇਣਾ ਹੈ। ਜਦ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਉਪਦੇਸ਼ ਕਰਨ ਤੇ ਪਰਮ ਆਨੰਦ ਦੇਣ ਲਈ ਆਪ ਨੂੰ ਸਾਡੇ ਪਾਸ ਹੋਰ ਜ਼ਿਆਦਾ ਸਮੇਂ ਲਈ ਰਹਿਣਾ ਚਾਹੀਦਾ ਹੈ, ਤਾਂ ਗੁਰੂ ਜੀ ਨੇ ਕਿਹਾ, ਸਤਿਗੁਰ ਦੇ ਸੰਤ ਬੱਦਲਾਂ ਸਮਾਨ ਨੇ। ਉਹ ਸੰਸਾਰ ਦੇ ਭਲੇ ਲਈ ਦੇਹ ਧਾਰਦੇ ਨੇ ਤੇ ਪ੍ਰਾਣੀਆਂ ਦਾ ਭਲਾ ਕਰਦੇ ਨੇ। ਇਹ ਸਰੀਰ ਜੋ ਕੇਵਲ ਅੰਨ ਦਾ ਭੰਡਾਰਾ ਜਮ੍ਹਾਂ ਕਰਨ ਦਾ ਕੋਠਾ ਹੈ, ਇਹ ਜ਼ਰੂਰ ਨਾਸ਼ ਹੋ ਜਾਏਗਾ। ਜਿਸ ਤਰ੍ਹਾਂ ਇੱਕ ਧਨੀ ਆਦਮੀ ਆਪਣੇ ਪੁਰਾਣੇ ਕੱਪੜੇ ਲਾਹ ਸੁੱਟਦਾ ਹੈ ਤੇ ਨਵੇਂ ਪਾ ਲੈਂਦਾ ਹੈ, ਇਸੇ ਤਰ੍ਹਾਂ ਸਤਿਗੁਰ ਦੇ ਸੰਤ ਆਪਣੇ ਨਾਸ਼ਵੰਤ ਸਰੀਰ ਨੂੰ ਤਿਆਗ ਦਿੰਦੇ ਹੈ ਤੇ ਨਵਾਂ ਜਾਮਾ ਧਾਰ ਲੈਂਦੇ ਹੈ। ਆਦਮੀ ਆਪਣੇ ਘਰ ਨੰਗਾ ਰਹੇ ਜਾਂ ਕੱਜਿਆ ਹੋਇਆ, ਪੁਰਾਣੀ ਪੁਸ਼ਾਕ ਪਾਏ ਜਾਂ ਨਵੀਂ, ਇਹੋ ਹਾਲਤ ਸੰਤਾਂ ਦੀ ਹੈ। ਸੰਤ ਕਿਸੇ ਨਿਯਮ ਦੇ ਬੱਧੇ ਹੋਏ ਨਹੀਂ। ਸਿੱਖਾਂ ਨੇ ਇਸ ਉਪਦੇਸ਼ ਨੂੰ ਧਿਆਨ ਨਾਲ ਸੁਣਿਆ ਤੇ ਉਹਨਾਂ ਦੀ ਸਾਰੀ ਚਿੰਤਾ ਦੂਰ ਹੋ ਗਈ। ਜਦੋਂ ਗੁਰੂ ਜੀ ਇਹ ਵਿਚਾਰ ਕਰ ਰਹੇ ਸੀ ਕਿ ਸਾਡੇ ਪੁੱਤਰ ਗੁਰਗੱਦੀ ਤੇ ਬੈਠਣ ਦੇ ਯੋਗ ਨਹੀਂ, ਪਰ ਅਮਰਦਾਸ ਜੀ ਨੇ, ਤਾਂ ਇੱਕ ਘਟਨਾ ਵਾਪਰੀ ਜਿਸ ਨੇ ਗੁਰੂ ਜੀ ਨੂੰ ਆਪਣੇ ਕੀਤੇ ਫੈਸਲੇ ਤੇ ਪੂਰੀ ਤਰ੍ਹਾਂ ਦ੍ਰਿੜ ਕਰ ਦਿੱਤਾ। ਚੇਤ ਦੇ ਕ੍ਰਿਸ਼ਨ ਪੱਖ ਦੀ 14ਵੀਂ ਵਦੀ ਚੌਦਸ ਨੂੰ ਸਾਰੀ ਰਾਤ ਵਰਖਾ ਹੋਈ। ਠੰਡੀ ਪੌਣ ਵਗ ਰਹੀ ਸੀ, ਬਿਜਲੀ ਲਿਸ਼ਕਦੀ ਸੀ ਤੇ ਹਰ ਇੱਕ ਮਨੁੱਖ ਨੂੰ ਆਪਣੇ ਘਰ ਵਿੱਚ ਟਿਕੇ ਰਹਿਣ ਤੇ ਸੌਣ ਵਿੱਚ ਪ੍ਰਸੰਨ ਸੀ। ਇੱਕ ਪਹਿਰ ਰਾਤ ਰਹਿੰਦੇ ਗੁਰੂ ਜੀ ਨੇ ਆਵਾਜ਼ ਮਾਰੀ ਕਿ ਸਾਨੂੰ ਪਾਣੀ ਚਾਹੀਦਾ। ਉਹਨਾਂ ਫਿਰ ਆਵਾਜ਼ ਦਿੱਤੀ, ਪਰ ਕਿਸੇ ਨੇ ਉੱਤਰ ਨਾ ਦਿੱਤਾ। ਤੀਜੀ ਵਾਰ ਗੁਰੂ ਜੀ ਨੇ ਆਪਣੇ ਪੁੱਤਰਾਂ ਵਿੱਚੋਂ ਇੱਕ ਨੂੰ ਹਲੂਣ ਕੇ ਜਗਾਇਆ ਤੇ ਉਸ ਨੂੰ ਕਿਹਾ ਕਿ ਜਾ ਕੇ ਜਲ ਲੈ ਆਏ। ਜਦ ਪੁੱਤਰ ਨੇ ਆਪਣੇ ਪਿਤਾ ਦੀ ਆਗਿਆ ਵੱਲ ਕੋਈ ਧਿਆਨ ਨਾ ਕੀਤਾ ਤਾਂ ਅਮਰਦਾਸ ਜੀ ਤੁਰਤ ਬੋਲੇ, ਮਹਾਰਾਜ, ਤੁਹਾਡਾ ਗੋਲਾ ਜਲ ਲੈ ਆਵੇਗਾ। ਗੁਰੂ ਜੀ ਨੇ ਕਿਹਾ, ਨਹੀਂ, ਅਮਰਦਾਸ ਜੀ ਹੁਣ ਇਸ ਸੇਵਾ ਲਈ ਬਹੁਤ ਬਿਰਧ ਨੇ। ਅਮਰਦਾਸ ਜੀ ਬੋਲੇ, ਮੈਂ ਗੁਰੂ ਜੀ ਦਾ ਹੁਕਮ ਸੁਣ ਕੇ ਜਵਾਨ ਹੋ ਗਿਆ। ਉਹ ਝੱਟ ਆਪਣੇ ਸਿਰ ਤੇ ਗਾਗਰ ਰੱਖ ਕੇ ਦਰਿਆ ਵੱਲ ਤੁਰ ਪਏ। ਪ੍ਰੇਮ ਵਿੱਚ ਮਸਤ ਹੋ ਕੇ ਉਹਨਾਂ ਨੇ ਆਪਣੇ ਸਰੀਰ ਦਾ ਖਿਆਲ ਨਾ ਕੀਤਾ। ਬਿਆਸ ਦਰਿਆ ਤੇ ਪੁੱਜ ਕੇ ਅਮਰਦਾਸ ਜੀ ਨੇ ਗਾਗਰ ਭਰੀ, ਜਪੁਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕੀਤਾ ਤੇ ਜਿੰਨੀ ਛੇਤੀ ਉਹਨਾਂ ਤੋਂ ਹੋ ਸਕਿਆ ਉਹ ਗੁਰੂ ਜੀ ਵੱਲ ਤੁਰੇ। ਅਮਰਦਾਸ ਜੀ ਨੇ ਲੱਤਾਂ ਦੀ ਕੋਈ ਪਰਵਾਹ ਨਾ ਕੀਤੀ। ਤੁਰਦੇ ਜਾਂਦੇ ਘੁੱਪ ਹਨੇਰੇ ਵਿੱਚ ਆਪਣਾ ਰਾਹ ਟੋਂਦੇ ਸਿੱਧੇ ਗੁਰੂ ਜੀ ਦੇ ਘਰ ਵੱਲ ਗਏ।
ਹੁਣ ਆਪਾਂ ਗੱਲ ਕਰਦੇ ਹਾਂ ਨਿਥਾਵਿਆਂ ਦੇ ਥਾਂ ਤੇ ਨਿਮਾਣਿਆਂ ਦੇ ਮਾਣ ਦੀ। ਖਡੂਰ ਸ਼ਹਿਰ ਦੇ ਬਾਹਰ-ਬਾਰ ਜੁਲਾਹਿਆਂ ਦੀ ਬਸਤੀ ਸੀ। ਜੁਲਾਹਿਆਂ ਦੀਆਂ ਖੱਡੀਆਂ ਪਾਣੀ ਨਾਲ ਭਰੀਆਂ ਹੋਈਆਂ ਸੀ। ਕਰੀਰ ਦੇ ਇੱਕ ਕਿੱਲੇ ਨਾਲ ਅਮਰਦਾਸ ਜੀ ਦੇ ਪੈਰ ਨੂੰ ਠੋਕਰ ਵੱਜੀ ਤੇ ਇੱਕ ਖੱਡੀ ਵਿੱਚ ਡਿੱਗ ਪਏ। ਭਾਵੇਂ ਅਮਰਦਾਸ ਜੀ ਡਿੱਗ ਪਏ, ਪਰ ਫਿਰ ਵੀ ਉਹਨਾਂ ਆਪਣੇ ਸੀਸ ਉੱਪਰ ਚੁੱਕਿਆ ਤੇ ਪਾਣੀ ਬਚਾ ਲਿਆ। ਖੜਾਕ ਤੇ ਰੌਲਾ ਸੁਣ ਕੇ ਕੁਝ ਜੁਲਾਹੇ ਜਾਗ ਪਏ। ਉਹ ਉੱਚੀ-ਉੱਚੀ ਕਹਿਣ ਲੱਗੇ, "ਚੋਰ ਓਏ ਚੋਰ!" ਤੇ ਆਪਣੇ ਆਦਮੀਆਂ ਨੂੰ ਆਖਣ ਲੱਗੇ ਕਿ ਖ਼ਬਰਦਾਰ ਹੋ ਜਾਓ। ਜਦ ਬਾਹਰ ਆਏ ਤਾਂ ਉਹਨਾਂ ਸੁਣਿਆ ਕਿ ਕੋਈ ਜਪੁਜੀ ਸਾਹਿਬ ਦਾ ਪਾਠ ਕਰ ਰਿਹਾ ਹੈ। ਜੁਲਾਹਿਆਂ ਦੀਆਂ ਤੀਵੀਆਂ ਵਿੱਚੋਂ ਇੱਕ ਬੋਲੀ, "ਡਰੋ ਨਾ, ਇਹ ਚੋਰ ਨਹੀਂ, ਇਹ ਉਹ ਗਰੀਬ ਤੇ ਨਿਥਾਵਾਂ ਅਮਰੂ ਹੈ, ਜਿਹਦੀ ਦਾੜ੍ਹੀ ਚਿੱਟੀ ਹੋ ਗਈ ਹੈ, ਜਿਹੜਾ ਕਮਲਾ ਹੋਇਆ ਹੋਇਆ ਹੈ ਤੇ ਆਪਣੇ ਧੂਤਾਂ ਧੀਆਂ, ਘਰ-ਘਾਟ, ਵਣਜ ਵਿਹਾਰ ਨੂੰ ਛੱਡ ਕੇ ਉਹ ਨਿਕੰਮਾ ਹੋ ਗਿਆ ਤੇ ਦਰ-ਦਰ ਭੌਂਦਾ ਫਿਰਦਾ ਹੈ। ਹੋਰ ਲੋਕੀਂ ਰਾਤ ਨੂੰ ਸੌਂਦੇ ਐ, ਪਰ ਇਹ ਤਦ ਵੀ ਆਰਾਮ ਨਹੀਂ ਕਰਦਾ। ਇਹ ਇਕੱਲਾ ਹੀ 20 ਆਦਮੀਆਂ ਦਾ ਕੰਮ ਕਰਦਾ। ਇਹ ਸਦਾ ਹੀ ਦਰਿਆ ਤੋਂ ਪਾਣੀ ਤੇ ਜੰਗਲ ਤੋਂ ਲੱਕੜਾਂ ਢੋਂਦਾ ਰਹਿੰਦਾ। ਉਹ ਕਿਹਾ ਚੰਗਾ ਗੁਰੂ ਹੋਵੇਗਾ ਜਿਸ ਦੀ ਇਹ ਸੇਵਾ ਕਰਦਾ। ਅਮਰਦਾਸ ਜੀ ਆਪਣੀ ਨਿਰਾਦਰੀ ਦੀਆਂ ਗੱਲਾਂ ਤਾਂ ਸੁਣ ਕੇ ਸਹਿ ਸਕਦੇ ਸੀ, ਪਰ ਗੁਰੂ ਸਾਹਿਬ ਜੀ ਦੀ ਨਿਰਾਦਰੀ ਨਹੀਂ ਸੀ ਸਹਿ ਸਕਦੇ। ਉਹ ਜੁਲਾਹੇ ਦੀ ਤੀਵੀਂ ਨੂੰ ਕਹਿਣ ਲੱਗੇ ਕਿ ਤੂੰ ਝੱਲੀ ਹੋ ਗਈ ਐਂ, ਤਾਂ ਹੀ ਗੁਰੂ ਜੀ ਦੀ ਨਿੰਦਾ ਕਰਦੀ ਐਂ। ਇਹ ਕਹਿ ਕੇ ਅਮਰਦਾਸ ਜੀ ਆਪਣੀ ਪਾਣੀ ਦੀ ਗਾਗਰ ਗੁਰੂ ਜੀ ਪਾਸ ਲੈ ਗਏ ਤੇ ਲਿਖਿਆ ਕਿ ਉਸ ਜੁਲਾਹੇ ਦੀ ਤੀਵੀਂ ਸੱਚੀ-ਮੁੱਚੀ ਝੱਲੀ ਹੋ ਗਈ। ਜੁਲਾਹਿਆਂ ਹਕੀਮ ਸੱਦੇ, ਪਰ ਉਹ ਜੁਲਾਹੀ ਨੂੰ ਰਾਜ਼ੀ ਕਰਨ ਵਿੱਚ ਕੋਈ ਦਵਾਈ ਨਾ ਲੱਭ ਸਕੇ ਤੇ ਛੇਤੀ ਹੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਜੁਲਾਹੀ ਨੇ ਆਪਣੇ ਕੁਬਚਨਾਂ ਨਾਲ ਗੁਰੂ ਜੀ ਨੂੰ ਨਾਰਾਜ਼ ਕੀਤਾ। ਇਸ ਲਈ ਜਦ ਹਕੀਮਾਂ ਦਾ ਕੋਈ ਚਾਰਾ ਨਾ ਚੱਲਿਆ ਤਾਂ ਜੁਲਾਹਿਆਂ ਨੇ ਜੁਲਾਹੀ ਨੂੰ ਗੁਰੂ ਜੀ ਪਾਸ ਬਖਸ਼ਾਉਣ ਲਈ ਲੈ ਜਾਣ ਦਾ ਫੈਸਲਾ ਕੀਤਾ। ਜੁਲਾਹਿਆਂ ਨੇ ਗੁਰੂ ਜੀ ਨੂੰ ਆਣ ਕੇ ਜੋ ਕੁਝ ਉੱਥੇ ਹੋਇਆ ਸੀ ਦੱਸਿਆ ਤੇ ਬੇਨਤੀ ਕੀਤੀ ਕਿ ਪਾਗਲ ਤੀਵੀਂ ਦੀ ਭੁੱਲ ਬਖਸ਼ ਦਿਓ। ਗੁਰੂ ਜੀ ਕਹਿਣ ਲੱਗੇ, ਅਮਰਦਾਸ ਜੀ ਨੇ ਬੜੀ ਸੇਵਾ ਕੀਤੀ ਹੈ, ਉਹਨਾਂ ਦੀ ਘਾਲ ਥਾਈਂ ਪਈ ਹੈ, ਉਹਨਾਂ ਦੇ ਬਚਨ ਸੱਚ ਹੋ ਜਾਂਦੇ ਹੈ। ਦੌਲਤ, ਕਰਾਮਾਤਾਂ ਤੇ ਸੰਸਾਰਿਕ ਪਦਾਰਥ ਉਹਨਾਂ ਦੇ ਦਰ 'ਤੇ ਖੜ੍ਹੇ ਨੇ। ਜਿਸ ਕਿੱਲੇ ਨਾਲ ਉਹਨਾਂ ਦੇ ਪੈਰ ਨੂੰ ਠੋਕਰ ਵੱਜੀ ਸੀ, ਜ਼ਰੂਰ ਹਰਿਆ ਹੋ ਜਾਏਗਾ ਤੇ ਜੁਲਾਹੇ ਦੀ ਤੀਵੀਂ ਰਾਜ਼ੀ ਹੋ ਜਾਏਗੀ। ਜਿਹੜਾ ਕੋਈ ਅਮਰਦਾਸ ਜੀ ਦੀ ਸੇਵਾ ਕਰੇਗਾ, ਆਪਣੇ ਮਨ ਦੀ ਇੱਛਾ ਅਨੁਸਾਰ ਫਲ ਪਾਏਗਾ।
ਤੁਸੀਂ ਉਹਨਾਂ ਨੂੰ ਨਿਥਾਵਾਂ ਔਰ ਗਰੀਬ ਕਹਿੰਦੇ ਹੋ, ਪਰ ਅਮਰਦਾਸ ਜੀ ਨਿਥਾਵਿਆਂ ਦੀ ਥਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਨਿੱਧਰਿਆਂ ਦੀ ਧਿਰ, ਗਈ ਬਹੌੜ ਬੰਦੀ ਛੋੜ ਹੋਣਗੇ। ਗੁਰੂ ਅਮਰਦਾਸ ਜੀ ਦਾ ਗੱਦੀ 'ਤੇ ਬਿਰਾਜਮਾਨ ਹੋਣਾ। ਤੇ ਇਸ ਤੋਂ ਬਾਅਦ ਗੁਰੂ ਜੀ ਨੇ 5 ਪੈਸੇ ਤੇ ਇੱਕ ਨਾਰੀਅਲ ਮੰਗਵਾਇਆ। ਅਮਰਦਾਸ ਜੀ ਨੂੰ ਇਸ਼ਨਾਨ ਕਰਾ, ਨਵੇਂ ਬਸਤਰ ਪਵਾ ਗੁਰਗੱਦੀ 'ਤੇ ਬਿਠਾਇਆ। ਗੁਰੂ ਜੀ ਨੇ 5 ਪੈਸੇ ਤੇ ਨਾਰੀਅਲ ਉਹਨਾਂ ਦੇ ਅੱਗੇ ਰੱਖੇ ਤੇ ਭਾਈ ਬੁੱਢਾ ਜੀ ਨੇ ਗੁਰਿਆਈ ਦਾ ਤਿਲਕ ਉਹਨਾਂ ਦੇ ਮੱਥੇ 'ਤੇ ਲਾਇਆ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਰਿਆਦਾ ਅਨੁਸਾਰ ਤੇ ਪਵਿੱਤਰ ਭਾਵ ਨਾਲ ਗੁਰੂ ਅੰਗਦ ਦੇਵ ਜੀ ਦੀ ਗੱਦੀ 'ਤੇ ਗੁਰੂ ਥਾਪੇ ਗਏ। ਸਾਰੇ ਸਿੱਖ ਉੱਚੇ ਜੈਕਾਰੇ ਜਗਾ ਕੇ ਉਹਨਾਂ ਦੇ ਚਰਨਾਂ 'ਚ ਢਹਿ ਪਏ। ਗੁਰੂ ਅੰਗਦ ਦੇਵ ਜੀ ਨੇ ਆਪਣੇ ਪੁੱਤਰਾਂ ਦਾਤੂ ਤੇ ਦਾਸੂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਗੁਰੂ ਪਦਵੀ ਨਿਮਰਤਾ, ਪ੍ਰੇਮ ਤੇ ਸੇਵਾ ਦਾ ਫਲ ਹੈ ਤੇ ਗੁਰੂ ਅਮਰਦਾਸ ਜੀ ਨੇ ਇਹ ਉੱਚੀ ਪਦਵੀ ਆਪਣੀ ਅਥੱਕ ਘਾਲ, ਕਈ ਗੁਣਾਂ ਤੇ ਸੰਤਾਈ ਦੇ ਬਦਲੇ ਪ੍ਰਾਪਤ ਕੀਤੀ ਹੈ। ਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਹੁਕਮ ਕੀਤਾ ਕਿ ਗੁਰੂ ਅਮਰਦਾਸ ਜੀ ਅੱਗੇ ਨਮਸਕਾਰ ਕਰੋ, ਪਰ ਉਹ ਅਜਿਹਾ ਕਰਨ ਤੋਂ ਬੜੇ ਝਿਜਕਦੇ ਸੀ, ਕਿਉਂਕਿ ਉਹ ਸਦਾ ਗੁਰੂ ਅਮਰਦਾਸ ਜੀ ਨੂੰ ਆਪਣਾ ਸੇਵਕ ਸਮਝਦੇ ਰਹੇ ਸੀ। ਗੁਰੂ ਜੀ ਨੇ ਸ਼ਹਿਰ ਦੇ ਚੌਧਰੀਆਂ, ਪੰਨੂ, ਲਾਲੂ ਤੇ ਆਪਣੇ ਸਾਰੇ ਸਿੱਖਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ, ਅਸੀਂ ਇਸ ਸੰਸਾਰ ਨੂੰ ਤਿਆਗ ਦੇਣ ਲੱਗੇ ਹਾਂ। ਅਸੀਂ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਆਪਣੀ ਥਾਂ ਗੁਰੂ ਅਮਰਦਾਸ ਜੀ ਨੂੰ ਯੋਗ ਸਮਝ ਕੇ ਥਾਪਦੇ ਹਾਂ। ਜਿਹੜਾ ਕੋਈ ਇਹਨਾਂ ਦੀ ਸੇਵਾ ਕਰੇਗਾ, ਉਹ ਇਸ ਸੰਸਾਰ ਵਿੱਚ ਸੁੱਖ ਤੇ ਅੱਗੇ ਲਈ ਮੁਕਤੀ ਪ੍ਰਾਪਤ ਕਰੇਗਾ ਤੇ ਜਿਹੜਾ ਕੋਈ ਇਹਨਾਂ ਨਾਲ ਈਰਖਾ ਕਰੇਗਾ, ਉਹਦੇ ਭਾਗਾਂ ਵਿੱਚ ਦੁੱਖ ਹੋਵੇਗਾ। ਗੁਰੂ ਅੰਗਦ ਦੇਵ ਜੀ ਦਾ ਜੋਤੀ ਜੋਤ ਸਮਾਉਣਾ। ਚੇਤ ਸੁਦੀ ਤੀਜ ਸੰਮਤ 1609 ਬਿਕਰਮੀ ਮੁਤਾਬਿਕ 1552 ਈਸਵੀ ਵਾਲੇ ਦਿਨ ਗੁਰੂ ਅੰਗਦ ਦੇਵ ਜੀ ਨੇ ਭਾਰੀ ਲੰਗਰ ਤਿਆਰ ਕਰਵਾ ਕੇ ਆਪਣੇ ਸਿੱਖਾਂ ਨੂੰ ਛਕਾਇਆ ਤੇ ਉਹਨਾਂ ਨੂੰ ਸਿੱਖ ਧਰਮ ਦੇ ਅਸੂਲ ਤੇ ਨਿਯਮ ਯਾਦ ਕਰਵਾਏ। ਦੂਜੇ ਦਿਨ ਗੁਰੂ ਜੀ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕੀਤਾ ਤੇ ਆਪਣੇ ਚਲਾਣੇ ਦੀ ਤਿਆਰੀ ਲਈ ਨਵੀਂ ਪੁਸ਼ਾਕ ਪਾਈ। ਉਹਨਾਂ ਨੇ ਜਪੁਜੀ ਸਾਹਿਬ ਦਾ ਪਾਠ ਕੀਤਾ, ਆਪਣੇ ਸਭ ਪਰਿਵਾਰ ਨੂੰ ਬੁਲਾਇਆ, ਉਹਨਾਂ ਨੂੰ ਧੀਰਜ ਦਿੱਤਾ ਤੇ ਵਾਹਿਗੁਰੂ ਦੀ ਰਜ਼ਾ ਮੰਨਣ ਲਈ ਕਿਹਾ।
ਗੁਰੂ ਜੀ ਨੇ ਗੁਰੂ ਅਮਰਦਾਸ ਜੀ ਨੂੰ ਹੁਕਮ ਦਿੱਤਾ ਕਿ ਤੁਸੀਂ ਗੋਬਿੰਦਵਾਲ ਰਹੋ ਤੇ ਉੱਥੇ ਉਪਦੇਸ਼ਾਂ ਨਾਲ ਲੋਕਾਂ ਨੂੰ ਤਾਰੋ। ਗੁਰੂ ਅੰਗਦ ਦੇਵ ਜੀ ਨੇ ਆਪਣਾ ਧਿਆਨ ਗੁਰੂ ਨਾਨਕ ਦੇਵ ਜੀ ਵੱਲ ਲਾਇਆ ਤੇ ਮੁਖ ਤੋਂ ਵਾਹਿਗੁਰੂ ਉਚਾਰਦੇ ਹੋਏ 12 ਸਾਲ 6 ਮਹੀਨੇ 9 ਦਿਨ ਗੁਰਿਆਈ ਦਾ ਮਹਾਨ ਕਾਰਜ ਕਰਕੇ ਚੇਤ ਸੁਦੀ ਚੌਥ ਸੰਮਤ 1609 ਬਿਕਰਮੀ ਨੂੰ ਇਸ ਸੰਸਾਰ ਤੋਂ ਚਲਾਣਾ ਕਰ ਗਏ। ਗੁਰੂ ਅੰਗਦ ਦੇਵ ਜੀ ਦੇ ਪੁੱਤਰ ਤੇ ਸਿੱਖ ਬੜੇ ਸ਼ੋਕਵਾਨ ਹੋਏ, ਪਰ ਭਾਈ ਬੁੱਢਾ ਜੀ ਨੇ ਉਹਨਾਂ ਨੂੰ ਕਿਹਾ ਕਿ ਰੁਦਨ ਨਾ ਕਰੋ, ਵਾਹਿਗੁਰੂ ਦਾ ਨਾਮ ਜਪੋ। ਤਾਂ ਪੁੱਤਰ ਤੇ ਸਿੱਖ ਰਬਾਬ, ਢੋਲਕ, ਛੈਣਿਆਂ ਤੇ ਤੁਰੀਆਂ ਨਾਲ ਗੁਰੂ ਜੀ ਦੇ ਸ਼ਬਦ ਗਾਉਣ ਲੱਗੇ। ਉਹਨਾਂ ਇੱਕ ਬੜਾ ਵੱਡਾ ਸੁੰਦਰ ਬਵਾਨ ਤਿਆਰ ਕੀਤਾ, ਜਿਸ ਵਿੱਚ ਗੁਰੂ ਜੀ ਦੀ ਦੇਹ ਨੂੰ ਸਜਾਇਆ ਤੇ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਕੀਰਤਨ ਸੋਹਿਲਾ, ਬਡਰਸ ਰਾਗ ਦੀਆਂ ਲਾਉਣੀਆਂ ਤੇ ਮਾਰੂ ਦੇ ਸ਼ਬਦ ਪੜ੍ਹੇ। ਇਸ ਤੋਂ ਬਾਅਦ ਗੁਰੂ ਜੀ ਦੀ ਦੇਹ ਨੂੰ ਚੰਦਨ ਦੀ ਚਿਤਾ ਉੱਤੇ ਰੱਖ ਕੇ ਗੁਰੂ ਜੀ ਦੀ ਆਪਣੀ ਇੱਛਾ ਅਨੁਸਾਰ ਉਸ ਬ੍ਰਿਛ ਦੇ ਲਾਗੇ ਉਹਨਾਂ ਦਾ ਸੰਸਕਾਰ ਕੀਤਾ, ਜਿਹੜਾ ਕਰੀਬ ਦੇ ਕਿਲ੍ਹੇ ਤੋਂ ਹਰਿਆ ਹੋ ਕੇ ਵੱਡਾ ਹੋ ਗਿਆ ਸੀ, ਜਿਸ ਕਿਲ੍ਹੇ ਨਾਲ ਗੁਰੂ ਅਮਰਦਾਸ ਜੀ ਦੇ ਪੈਰ ਨੂੰ ਠੋਕਰ ਵੱਜੀ ਸੀ। ਗੁਰੂ ਅਮਰਦਾਸ ਜੀ ਨੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ ਕਿ ਤੁਸੀਂ ਆਪਣੇ ਮਨਾਂ ਨੂੰ ਧੀਰਜ ਦਿਓ ਤੇ ਇਹ ਉਪਦੇਸ਼ ਦਿੱਤਾ, ਗੁਰੂ ਅੰਗਦ ਦੇਵ ਜੀ ਅਵਿਨਾਸ਼ੀ ਔਰ ਅਮਰ ਨੇ। ਇਹ ਸਰੀਰ ਦਾ ਨਿਯਮ ਹੈ ਕਿ ਉਹ ਆਉਂਦਾ ਤੇ ਜਾਂਦਾ ਹੈ, ਪਰ ਆਤਮਾ ਅਜਿਹੀ ਨਹੀਂ, ਉਹ ਸਦਾ ਉਹੀ ਤੱਤ ਹੈ। ਮਹਾਤਮਾ ਲੋਕ ਮਨੁੱਖੀ ਜੀਵਨ ਨੂੰ ਪੰਖੇਰੂਆਂ ਦੇ ਬ੍ਰਿਛ ਤੇ ਰੈਣ ਬਸੇਰੇ ਸਮਾਨ ਜਾਂ ਮੁਸਾਫਿਰਾਂ ਦੇ ਥੋੜ੍ਹੇ ਚਿਰ ਲਈ ਬੇੜੀ ਦੇ ਪੂਰ ਵਾਂਗ ਚਲਾਇਮਾਨ ਸਮਝਦੇ ਹੈ। ਇਸ ਲਈ ਸੰਸਾਰਿਕ ਮੋਹ ਦਾ ਤਿਆਗ ਕਰੋ। ਕੋਈ ਬਾਲਕ ਭਾਵੇਂ ਆਪਣੇ ਪਰਛਾਵੇਂ ਨੂੰ ਭੂਤ ਸਮਝ ਕੇ ਪਿਆ ਕੰਬੇ, ਪਰ ਸਿਆਣਿਆਂ ਨੂੰ ਇਹੋ ਜਿਹਾ ਕੋਈ ਡਰ ਨਹੀਂ ਲੱਗਦਾ। ਇਸ ਲਈ ਜਿਸ ਆਦਮੀ ਦੇ ਪੱਲੇ ਬ੍ਰਹਮ ਗਿਆਨ ਹੈ, ਉਸ ਨੂੰ ਹੋਰ 84 ਦੇ ਭਰਮਣ ਦਾ ਕੋਈ ਡਰ ਨਹੀਂ। ਗੁਰੂ ਜੀ ਦੇ ਇਹ ਬਚਨ ਸੁਣ ਕੇ ਕਈ ਸਿੱਖਾਂ ਨੂੰ ਬ੍ਰਹਮ ਗਿਆਨ ਹੋ ਗਿਆ ਤੇ ਇਸ ਸੰਸਾਰ ਭੌਜਲ ਤੋਂ ਪਾਰ ਹੋ ਕੇ ਵਾਹਿਗੁਰੂ ਪਾਸੋਂ ਪਰਮ ਆਨੰਦ ਪ੍ਰਾਪਤ ਕੀਤਾ। ਗੁਰੂ ਅੰਗਦ ਦੇਵ ਜੀ ਦੇ ਜੀਵਨ ਦੀਆਂ ਵੱਡੀਆਂ ਗੱਲਾਂ ਗੁਰੂ ਦੀ ਸੇਵਾ ਔਰ ਉਹਨਾਂ ਨੂੰ ਪ੍ਰੇਮ ਕਰਨਾ ਤੇ ਵਾਹਿਗੁਰੂ ਨੂੰ ਧਿਆਉਣਾ ਸੀ। ਇਸ ਗੱਲ ਕਰਕੇ ਗੁਰੂ ਨਾਨਕ ਦੇਵ ਜੀ ਦੇ ਮਹਿਲ, ਪੁੱਤਰਾਂ ਤੇ ਸਾਕਾਂ ਅੰਗਾਂ ਦੀ ਵਿਰੋਧਤਾ ਦੇ ਹੋਣ ਕਰਕੇ ਵੀ ਉਹਨਾਂ ਨੇ ਗੁਰੂਗੱਦੀ ਪ੍ਰਾਪਤ ਕਰ ਲਈ ਸੀ। ਇਹੋ ਕਾਰਨ ਸੀ ਕਿ ਭਾਵੇਂ ਗੁਰੂ ਅੰਗਦ ਦੇਵ ਜੀ ਦੇ ਰਿਸ਼ਤੇਦਾਰ ਨਹੀਂ ਸੀ ਚਾਹੁੰਦੇ ਕਿ ਗੁਰਗੱਦੀ ਉਹਨਾਂ ਨੂੰ ਮਿਲੇ, ਪਰ ਉਹਨਾਂ ਨੇ ਗੁਰਿਆਈ ਅਮਰਦਾਸ ਜੀ ਨੂੰ ਬਖਸ਼ੀ, ਕਿਉਂਕਿ ਕੇਵਲ ਅਮਰਦਾਸ ਹੀ ਇਸ ਉੱਚੀ ਪਦਵੀ ਲਈ ਸਭ ਤੋਂ ਵੱਧ ਯੋਗ ਸਿੱਧ ਹੋਏ ਸੀ। ਧੰਨਵਾਦ ਜੀ।